ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਂਦੇ ਹਾਂ, ਕਈ ਵਾਰ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਕਲੇਸ਼ ਹੁੰਦੇ ਨੇ। ਆਪਾਂ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਆਪਣੇ ਘਰ ਦੇ ਵਿੱਚ ਜਿਵੇਂ ਕਿਸੇ ਕੋਈ ਨਾ ਕੋਈ ਚੀਜ਼ ਹੁੰਦੀ ਏ, ਕੋਈ ਨਾ ਕੋਈ ਮਾੜੀ ਰੂਹ ਹੁੰਦੀ ਏ, ਜਾਂ ਆਪਣੇ ਘਰ ਦੇ ਉੱਪਰ ਕਿਸੇ ਦਾ ਕੁਛ ਕੀਤਾ ਕਰਾਇਆ ਹੁੰਦਾ ਹੈ। ਤਾਂ ਉਸ ਸਮੇਂ ਜਦੋਂ ਆਪਾਂ ਸ਼ਹੀਦਾਂ ਸਿੰਘਾਂ ਦੇ ਅੱਗੇ ਅਰਦਾਸ ਕਰਕੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਕੇ ਉਹਨਾਂ ਦੇ ਨਾਮ ਦੀ ਜੋਤ ਜਗਾਉਣੀ ਆ ਦੇਸੀ ਘਿਓ ਦੀ, ਤਾਂ ਇਹ ਸਭ ਚੀਜ਼ਾਂ ਆਪਣੇ ਘਰ ਤੋਂ ਦੂਰ ਹੋ ਜਾਂਦੀਆਂ ਨੇ, ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ। ਇਸ ਵੀਡੀਓ ਨੂੰ ਲੈ ਕੇ ਖਾਲਸਾ ਜੀ ਅੱਜ ਇੱਕ ਭੈਣ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਕਿਵੇਂ ਉਹਨਾਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਣੀ ਸ਼ੁਰੂ ਕੀਤੀ ਤੇ ਉਹਨਾਂ ਦੇ ਘਰ ਦੇ ਵਿੱਚ ਕਿੰਨੇ ਹੀ ਮਾੜੇ ਹਾਲਾਤ ਸਨ, ਪਰ ਜਦੋਂ ਉਹਨਾਂ ਨੇ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕੀਤੀ, ਪਾਠ ਕਰਨਾ ਸ਼ੁਰੂ ਕੀਤਾ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕਿਵੇਂ ਘਰ ਦੇ ਵਿੱਚ ਸੁੱਖ ਸ਼ਾਂਤੀ ਆਈ, ਵਾਹਿਗੁਰੂ ਦੀ ਕਿਰਪਾ ਦੇ ਨਾਲ ਘਰ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋਈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਭੈਣ ਦੱਸਦੇ, ਕਹਿੰਦੇ ਕਿ ਸਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੇ ਵਿੱਚ ਬਰਕਤ ਨਹੀਂ ਸੀ ਹੁੰਦੀ। ਕਹਿੰਦੇ ਸਾਡੇ ਕੋਲ ਗੁਜ਼ਾਰੇ ਜੋਗੀ ਜ਼ਮੀਨ ਵੀ ਹੈਗੀ ਸੀ 4-5 ਕਿੱਲੇ, ਪਰ ਕਹਿੰਦੇ ਉਸ ਤੇ ਵੀ ਸਾਡਾ ਗੁਜ਼ਾਰਾ ਨਹੀਂ ਸੀ ਹੁੰਦਾ। ਕਹਿੰਦੇ ਕਈ ਵਾਰ ਤਾਂ ਸਾਡੇ ਘਰ ਦੇ ਵਿੱਚ ਇੰਨੇ ਮਾੜੇ ਹਾਲਾਤ ਹੋ ਜਾਂਦੇ ਸੀ ਕਿ ਰੋਟੀ ਵੀ ਨਹੀਂ ਸੀ ਪੱਕਦੀ ਹੁੰਦੀ ਗੀ। ਕਹਿੰਦੇ ਇਸ ਤਰ੍ਹਾਂ ਵੀ ਨਾ ਤਾਂ ਕਦੇ ਪਾਠ ਕੀਤਾ ਸੀਗਾ, ਨਾ ਹੀ ਕਦੇ ਗੁਰਦੁਆਰਾ ਸਾਹਿਬ ਗਿਆ ਸੀ। ਕਹਿੰਦੇ ਵੀ ਕਦੇ ਤਾਂ ਕੋਈ ਬਿਮਾਰ ਹੋ ਜਾਂਦਾ ਸੀ, ਕਦੇ ਕੋਈ ਬਿਮਾਰ ਹੋ ਜਾਂਦਾ ਸੀ। ਕਹਿੰਦੇ ਕਦੇ ਘਰ ਦੇ ਵਿੱਚ ਡੰਗਰ ਪਸ਼ੂ ਬਿਮਾਰ ਹੋ ਜਾਣੇ, ਅਸੀਂ ਠੀਕ ਹੋਣਾ ਤਾਂ। ਤੇ ਕਹਿੰਦੇ ਅਸੀਂ ਬਹੁਤ ਜ਼ਿਆਦਾ ਵਹਿਮ ਭਰਮ ਦੇ ਵਿੱਚ ਪਏ ਹੋਏ ਸੀ। ਕਈ ਵਾਰ ਕਹਿੰਦੇ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਸਾਨੂੰ ਚੀਜ਼ ਮਿਲ ਜਾਣੀ ਹੋਣੀ, ਤਾਂ ਕਹਿੰਦੇ ਕਈ ਵਾਰ ਉਹ ਸਾਡੀ ਆਪਦੀ ਹੀ, ਪਰ ਸਾਡਾ ਦਿਮਾਗ ਹੀ ਇੰਨਾ ਇਸ ਚੀਜ਼ ਨੂੰ ਲੈ ਕੇ ਸੈੱਟ ਹੋ ਗਿਆ ਵੀ ਸਾਡੇ ਤੇ ਕਿਸੇ ਦਾ ਕੋਈ ਕੀਤਾ ਕਰਾਇਆ ਹੈ, ਕਿ ਸਾਡੇ ਘਰ ਕੋਈ ਨਾ ਕੋਈ ਜਾਦੂ ਟੂਣਾ ਕਰਦਾ ਹੈ, ਜਿਸ ਦੀ ਵਜ੍ਹਾ ਕਰਕੇ ਵੀ ਅਸੀਂ ਬਿਮਾਰ ਰਹਿੰਦੇ ਹਾਂ ਤੇ ਨਾ ਹੀ ਸਾਡੇ ਘਰ ਦੇ ਵਿੱਚ ਕੋਈ ਬਰਕਤ ਪੈਂਦੀ ਏ।
ਸਾਨੂੰ ਭੈਣ ਕਹਿੰਦੇ ਵੀ ਜਿੱਥੇ ਕਿਸੇ ਨੇ ਦੱਸਣਾ ਕਿ ਇੱਥੇ ਕੋਈ ਪੰਡਤ ਏ, ਇੱਥੇ ਕੋਈ ਸਿਆਣਾ ਏ, ਉਹ ਇਸ ਤਰ੍ਹਾਂ ਕਰਕੇ ਦੱਸਦਾ ਏ, ਪੁੱਛਦਾ ਏ, ਕੁਛ ਬਣਾ ਕੇ ਦਿੰਦਾ ਏ ਵੀ ਉਹ ਤੁਸੀਂ ਕਰੋ, ਠੀਕ ਹੋ ਜਾਵੇਗਾ। ਭੈਣ ਕਹਿੰਦੇ ਕਿ ਅਸੀਂ ਉਹਨਾਂ ਦੇ ਕੋਲ ਵੀ ਗਏ, ਉਹਨਾਂ ਨੇ ਜੋ ਕੁਛ ਵੀ ਸਾਨੂੰ ਦੇਣਾ ਅਸੀਂ ਉਹੀ ਸਭ ਕਰਨਾ, ਪਰ ਸਾਡੇ ਘਰ ਦੇ ਹਾਲਾਤ ਪਹਿਲਾਂ ਤੋਂ ਵੀ ਮਾੜੇ ਹੋ ਗਏ। ਤੇ ਕਹਿੰਦੇ ਸਾਨੂੰ ਸਾਰੇ ਹੀ ਪਰਿਵਾਰ ਨੂੰ ਜਿਵੇਂ ਟੈਨਸ਼ਨ ਹੋ ਜਾਂਦੀ ਏ, ਅਸੀਂ ਡਿਪਰੈਸ਼ਨ 'ਚ ਰਹਿਣ ਲੱਗ ਗਏ ਟੈਨਸ਼ਨ ਦੇ ਵਿੱਚ। ਕਹਿੰਦੇ ਕਈ ਵਾਰ ਤਾਂ ਅਸੀਂ ਦਿਨ ਦੇ ਟਾਈਮ ਹੀ ਇੰਨਾ ਡਰ ਜਾਣਾ। ਭੈਣ ਕਹਿੰਦੀ ਕਈ ਵਾਰ ਮੈਂ ਘਰੇ ਇਕੱਲੀ ਹੋਣਾ ਤੇ ਦਿਨ ਦੇ ਵਿੱਚ ਕਿਸੇ ਚੀਜ਼ ਦਾ ਕੋਈ ਖੜਕਾ ਆਉਣਾ ਤੇ ਮੈਨੂੰ ਲੱਗਣਾ ਸ਼ਾਇਦ ਕੋਈ ਹੈਗਾ, ਵੀ ਇੰਨੇ ਜ਼ਿਆਦਾ ਕਹਿੰਦੇ ਅਸੀਂ ਟੈਨਸ਼ਨ ਦੇ ਵਿੱਚ ਚਲੇ ਗਿਆ ਸੀ। ਪਰ ਖਾਲਸਾ ਜੀ ਭੈਣ ਕਹਿੰਦੇ ਕਿ ਮੈਨੂੰ ਕਿਵੇਂ ਪਤਾ ਲੱਗਦਾ ਹੈ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਵਾਂ, ਪਾਠ ਕਰਾਂ ਤੇ ਮੈਂ ਬਾਣੀ ਦਾ ਨਾਮ ਜਪਾਂ ਤੇ ਸਾਡੇ ਘਰ ਦੇ ਵਿੱਚ ਵੀ ਸਾਰੇ ਦੁੱਖ ਕਲੇਸ਼ ਦੂਰ ਹੋਣਗੇ। ਕਹਿੰਦੇ ਸਾਡੇ ਘਰ ਦੇ ਵਿੱਚ ਨਾ ਕੋਈ ਰਿਲੇਟਿਵ ਆਏ ਹੋਏ ਸੀ, ਉਹ ਅੰਮ੍ਰਿਤਧਾਰੀ ਸੀ। ਕਹਿੰਦੇ ਪਹਿਲਾਂ ਨਾ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਜਦੋਂ ਆਉਂਦਾ ਸੀ, ਉਹਨਾਂ ਵੀ ਸਾਨੂੰ ਕਹਿਣਾ ਕਿ ਇਸ ਤਰ੍ਹਾਂ ਦੀ ਆਵਾਜ਼ ਆਉਂਦੀ ਆ ਵੀ ਜਿਵੇਂ ਤੁਹਾਡੇ ਘਰ ਦੇ ਵਿੱਚ ਕੋਈ ਤੁਰਦਾ ਫਿਰਦਾ। ਕਹਿੰਦੇ ਸਾਨੂੰ ਬਹੁਤ ਟੈਨਸ਼ਨ ਹੁੰਦੀ ਸੀ ਇਸ ਚੀਜ਼ ਨੂੰ ਲੈ ਕੇ। ਕਹਿੰਦੇ ਉਹਨਾਂ ਨੇ ਵੀ ਸੇਮ ਹੀ ਸਾਨੂੰ ਉਹੀ ਪ੍ਰੋਬਲਮ ਦੱਸੀ ਕਿ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਤੁਹਾਡੇ ਘਰ ਦੇ ਵਿੱਚ ਕੋਈ ਹੈਗਾ ਵੀ ਜਿਹੜਾ ਤੁਰਦਾ ਫਿਰਦਾ, ਵੀ ਜਿਵੇਂ ਤੁਰਨ ਫਿਰਨ ਦੀ ਆਵਾਜ਼ ਆਉਂਦੀ ਆ। ਵੀ ਜਦੋਂ ਬਿਲਕੁਲ ਸ਼ਾਂਤ ਹੁੰਦਾ ਮਾਹੌਲ, ਸਾਰੇ ਚੁੱਪ ਹੁੰਦੇ ਨੇ, ਉਦੋਂ ਪਤਾ ਲੱਗਦਾ ਕਿ ਜਿਵੇਂ ਕੋਈ ਤੁਰਿਆ ਫਿਰਦਾ, ਪਰ ਕੋਈ ਤੁਰਿਆ ਫਿਰਦਾ ਤਾਂ ਹੁੰਦਾ ਨਹੀਂ, ਆਵਾਜ਼ ਕਾਹਦੀ ਆਉਂਦੀ ਆ। ਕਹਿੰਦੇ ਭੈਣ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਸਾਨੂੰ ਕਈਆਂ ਨੇ ਹੀ ਕਿਹਾ ਸੀ। ਕਹਿੰਦੇ ਫਿਰ ਉਹਨਾਂ ਨੇ ਹੀ ਸਾਨੂੰ ਦੱਸਿਆ ਕਿ ਤੁਸੀਂ ਨਾ ਇਸ ਤਰ੍ਹਾਂ ਵਹਿਮ ਭਰਮ ਦੇ ਵਿੱਚ ਨਾ ਪਵੋ, ਤੁਹਾਨੂੰ ਅਸੀਂ ਦੱਸਦੇ ਹਾਂ, ਤੁਸੀਂ ਇੱਕ ਤਾਂ ਘਰ ਦੇ ਵਿੱਚ ਪਾਠ ਕਰਿਆ ਕਰੋ, ਜਿੰਨਾ ਹੋ ਸਕੇ ਤੁਸੀਂ ਪਾਠ ਕਰੋ ਤੇ ਪਾਠ ਕਰਦੇ ਸਮੇਂ ਨਾ ਤੁਸੀਂ ਕੋਲ ਜਲ ਰੱਖਿਆ ਕਰੋ। ਵੀ ਜਦੋਂ ਵੀ ਤੁਸੀਂ ਪਾਠ ਕਰਨਾ ਹੈ, ਕੋਲ ਗੜਵੀ ਭਰ ਕੇ ਤੁਸੀਂ ਪਾਣੀ ਦੀ ਰੱਖ ਲੈਣੀ ਆ, ਉਹਦੇ ਕੋਲ ਬੈਠ ਕੇ ਤੁਸੀਂ ਪਾਠ ਕਰਨਾ ਹੈ। ਪਰ ਜਦੋਂ ਆਪਾਂ ਉਹ ਖਾਲਸਾ ਜੀ ਪਾਠ ਕਰਕੇ ਉੱਠਦੇ ਹਾਂ, ਮੇਰੇ ਕਹਿਣ ਦਾ ਭਾਵ ਕਿ ਜਿਵੇਂ ਆਪਾਂ ਇੱਕ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ, ਕੋਲ ਇੱਕ ਗਲਾਸ ਪਾਣੀ ਦਾ ਰੱਖ ਲਈਏ, ਉਹ ਪਹਿਲਾਂ ਤਾਂ ਪਾਣੀ ਹੁੰਦਾ, ਪਰ ਜਦੋਂ ਆਪਾਂ ਪਾਠ ਆਪਣਾ ਸੰਪੂਰਨ ਕਰ ਲੈਂਦੇ ਹਾਂ, ਉਸ ਤੋਂ ਬਾਅਦ ਦੇ ਵਿੱਚ ਉਹ ਪਾਣੀ ਪਾਣੀ ਨਹੀਂ ਰਹਿੰਦਾ, ਉਹ ਜਲ ਬਣ ਜਾਂਦਾ। ਫਿਰ ਉਹ ਜਲ ਹੈ ਜੋ ਉਹ ਤੁਸੀਂ ਆਪ ਵੀ ਛਕਿਆ ਕਰੋ, ਆਪਣੇ ਘਰਦਿਆਂ ਨੂੰ ਵੀ ਛਕਾਇਆ ਕਰੋ ਤੇ ਉਸੇ ਹੀ ਜਲ ਦਾ ਤੁਸੀਂ ਆਪਣੇ ਘਰ ਦੇ ਵਿੱਚ ਛੱਟਾ ਵੀ ਦਿਆ ਕਰੋ। ਇਸ ਤਰ੍ਹਾਂ ਕਰਕੇ ਖਾਲਸਾ ਜੀ ਭੈਣ ਕਹਿੰਦੇ ਕਿ ਉਹ ਜਿਹੜਾ ਪਰਿਵਾਰ ਆਇਆ ਸੀ ਅੰਮ੍ਰਿਤਧਾਰੀ ਸਾਡੇ ਘਰ ਦੇ ਵਿੱਚ, ਉਹਨਾਂ ਨੇ ਵੀ ਕਹਿੰਦੇ ਸਾਨੂੰ ਇਸ ਤਰ੍ਹਾਂ ਹੀ ਕਿਹਾ ਕਿ ਤੁਸੀਂ ਪਾਠ ਕਰਦੇ ਸਮੇਂ ਕੋਲ ਪਾਣੀ ਰੱਖਣਾ, ਉਸ ਤੋਂ ਬਾਅਦ ਦੇ ਵਿੱਚ ਉਹ ਜਲ ਜੋ ਬਣ ਜਾਂਦਾ ਹੈ ਤੇ ਉਸ ਤੋਂ ਬਾਅਦ ਵਿੱਚ ਉਹ ਤੁਸੀਂ ਛਕ ਲੈਣਾ, ਘਰ ਦੇ ਵਿੱਚ ਛੱਟਾ ਵੀ ਦੇਣਾ ਤੇ ਆਪਣੇ ਪਰਿਵਾਰ ਨੂੰ ਵੀ ਛਕਾਉਣਾ ਹੈ। ਵੀ ਤੁਸੀਂ ਜਿੰਨਾ ਹੋ ਸਕੇ ਘਰ ਦੇ ਵਿੱਚ ਚੌਪਈ ਸਾਹਿਬ ਦੀ ਗੁਰਬਾਣੀ ਦਾ ਜਾਪ ਉੱਚੀ ਆਵਾਜ਼ ਦੇ ਵਿੱਚ ਲਗਾ ਕੇ ਰੱਖੋ, ਤਾਂ ਕਿ ਤੁਹਾਡਾ ਮਨ ਵੀ ਗੁਰਬਾਣੀ ਵਾਲੇ ਪਾਸੇ ਲੱਗੇਗਾ, ਤੁਸੀਂ ਜਿਹੜੀ ਟੈਨਸ਼ਨ ਲਈ ਹੋਈ ਆ ਵੀ ਇਹ ਵੀ ਦੂਰ ਹੋਵੇਗੀ।
ਤੇ ਕਹਿੰਦੇ ਵੀ ਇੱਕ ਕੰਮ ਤੁਸੀਂ ਹੋਰ ਕਰਿਆ ਕਰੋ, ਜੇ ਤੁਸੀਂ ਹਰ ਰੋਜ਼ ਜੋਤ ਜਗਾ ਸਕਦੇ ਹੋ ਤੇ ਹਰ ਰੋਜ਼ ਜੋਤ ਜਗਾਇਆ ਕਰੋ, ਨਹੀਂ ਤਾਂ ਤੁਸੀਂ ਐਤਵਾਰ ਦੇ ਐਤਵਾਰ ਤੁਸੀਂ ਜੋਤ ਜਗਾਇਆ ਕਰੋ ਦੇਸੀ ਘਿਓ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਦੇ ਅੱਗੇ, ਤੇ ਨਾਲੇ ਤੁਸੀਂ ਅਰਦਾਸ ਬੇਨਤੀ ਕਰਿਆ ਕਰੋ ਵੀ ਅੱਜ ਨਹੀਂ ਤਾਂ ਕੱਲ੍ਹ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ, ਕਿਉਂਕਿ ਜੋਤ ਜਿਹੜੇ ਘਰਾਂ ਦੇ ਵਿੱਚ ਜਗਦੀ ਏ ਉਹ ਪਰਿਵਾਰ ਨੇ ਭੈਣ ਕਹਿੰਦੇ ਕਿ ਸਾਨੂੰ ਦੱਸਿਆ ਕਿ ਜਿਹੜੇ ਘਰਾਂ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਏ ਵੀ ਉੱਥੇ ਕੋਈ ਵੀ ਮਾੜੀ ਰੂਹ ਨਹੀਂ ਰਹਿੰਦੀ ਗੀ। ਜੇ ਕਿਸੇ ਘਰ ਦੇ ਉੱਪਰ ਕਹਿੰਦੇ ਵੀ ਲੱਗਦਾ ਵੀ ਕੁਛ ਕਰਿਆ ਕਰਾਇਆ ਜਾਂ ਕੁਛ ਕੀਤਾ ਹੈ ਤਾਂ ਉਹ ਸਭ ਚੀਜ਼ਾਂ ਦੂਰ ਹੋ ਜਾਂਦੀਆਂ ਨੇ, ਕਿਉਂਕਿ ਖਾਲਸਾ ਜੀ ਜਿੱਥੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਏ ਤਾਂ ਉਸ ਜਗ੍ਹਾ ਤੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੁੰਦੀ ਏ। ਜਿਹੜੀਆਂ ਵੀ ਸੰਗਤਾਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਘਰ ਦੇ ਵਿੱਚ ਜੋਤ ਜਗਾਉਂਦੀਆਂ ਨੇ, ਉਹਨਾਂ ਦੇ ਕਦੇ ਵੀ ਕੋਈ ਵੀ ਮਾੜਾ ਨਹੀਂ ਕਰ ਸਕਦਾ ਤੇ ਨਾ ਉਹਨਾਂ ਦੇ ਘਰ ਦੇ ਵਿੱਚ ਕਦੇ ਕੁਛ ਮਾੜਾ ਹੋ ਸਕਦਾ ਹੈ। ਪਰ ਕਈ ਵਾਰ ਕੀ ਹੁੰਦਾ ਖਾਲਸਾ ਜੀ ਕਿ ਆਪਾਂ ਕਿਸੇ ਵੱਲ ਵੇਖ ਕੇ, ਕਿਸੇ ਨੂੰ ਦੇਖ ਕੇ ਆਪਾਂ ਕਰਨ ਲੱਗ ਜਾਂਦੇ ਹਾਂ ਕਿ ਉਹ ਵੀ ਇਸ ਤਰ੍ਹਾਂ ਕਰਦਾ, ਮੈਂ ਵੀ ਕਰਾਂ। ਪਰ ਹਰ ਇੱਕ ਚੀਜ਼ ਦੇ ਲਈ ਜਿਵੇਂ ਆਪਾਂ ਜੋਤ ਦੇ ਬਾਰੇ ਗੱਲ ਕਰਦੇ ਹਾਂ ਵੀ ਜੋਤ ਜਗਾਉਣੀ ਚਾਹੀਦੀ ਆ, ਹਰ ਇੱਕ ਚੀਜ਼ ਦੇ ਲਈ ਆਪਣੀ ਸ਼ਰਧਾ ਭਾਵਨਾ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਦੇ ਵਿੱਚ ਹੀ ਕਰਨ ਦਾ ਫਾਇਦਾ ਹੈ ਆਪਾਂ ਨੂੰ। ਜੇ ਆਪਾਂ ਵੇਖ ਸੋ ਵੇਖ ਇੱਕ ਦੂਸਰੇ ਵੱਲ ਕਰਾਂਗੇ, ਉਸ ਚੀਜ਼ ਦਾ ਆਪਾਂ ਨੂੰ ਫਾਇਦਾ ਨਹੀਂ। ਸਭ ਤੋਂ ਪਹਿਲਾਂ ਆਪਾਂ ਨੂੰ ਵਿਸ਼ਵਾਸ ਬਣਾਉਣਾ ਹੈ, ਸ਼ਰਧਾ ਭਾਵਨਾ, ਫਿਰ ਉਹ ਆਪਾਂ ਕਾਰਜ ਸ਼ੁਰੂ ਕਰਨਾ ਹੈ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਉਹਨਾਂ ਨੇ ਸਾਨੂੰ ਕਿਹਾ, ਕਹਿੰਦੇ ਫਿਰ ਮੈਂ ਘਰ ਦੇ ਵਿੱਚ ਐਤਵਾਰ ਜੋਤ ਵੀ ਜਗਾਉਣੀ ਸ਼ੁਰੂ ਕੀਤੀ। ਕਹਿੰਦੇ ਚੌਪਈ ਸਾਹਿਬ ਦਾ ਪਾਠ ਸਾਰਾ ਦਿਨ ਕਹਿੰਦੇ ਉੱਚੀ ਆਵਾਜ਼ ਦੇ ਵਿੱਚ ਕਹਿੰਦੇ ਮੈਂ ਮੋਬਾਈਲ ਤੇ ਲਗਾ ਕੇ ਰੱਖਣਾ। ਕਹਿੰਦੇ ਮੈਂ ਜਪਜੀ ਸਾਹਿਬ ਦਾ ਪਾਠ ਵੀ ਕਰਨਾ, ਚੌਪਈ ਸਾਹਿਬ ਦਾ ਪਾਠ ਵੀ ਤੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਵੀ ਕਰਨਾ ਤੇ ਹਰ ਐਤਵਾਰ ਨੂੰ ਜੋਤ ਵੀ ਜਗਾਉਣੀ। ਹੁਣ ਖਾਲਸਾ ਜੀ ਭੈਣ ਕਹਿੰਦੇ ਕਿ ਸਾਨੂੰ ਕਈ ਸਾਲ ਹੋ ਗਏ ਸੀਗੇ ਵੀ ਅਸੀਂ ਇੰਨੇ ਦੁਖੀ ਹੋਏ ਪਏ ਸੀ ਵੀ ਘਰ ਦੇ ਵਿੱਚ ਬਰਕਤ ਵੀ ਨਾ ਪੈਣੀ, ਘਰ ਦੇ ਵਿੱਚ ਬਿਮਾਰੀ ਵੀ ਇੰਨੀ, ਕਦੇ ਪਸ਼ੂ ਡੰਗਰ ਬਿਮਾਰ ਹੋ ਜਾਣੇ, ਕਦੇ ਅਸੀਂ ਹੋ ਜਾਣਾ। ਕਹਿੰਦੇ ਵੀ ਸਾਡਾ ਇੰਨੀ ਜ਼ਿਆਦਾ ਮਾੜੇ ਹਾਲਾਤ ਹੋ ਗਏ ਸੀ ਘਰ ਦੇ ਵਿੱਚ, ਸਾਫ਼ ਸਫਾਈ ਵੀ ਸਾਡੇ ਤੋਂ ਨਹੀਂ ਸੀ ਹੁੰਦੀ ਕਿਉਂਕਿ ਸਾਡੇ ਸਰੀਰ ਦੇ ਵਿੱਚ ਬਿਲਕੁਲ ਜਾਨ ਨਹੀਂ ਸੀ ਰਹਿੰਦੀ ਹੁੰਦੀ। ਇਸ ਤਰ੍ਹਾਂ ਹੁੰਦਾ ਸੀ ਵੀ ਜਿਵੇਂ ਅਸੀਂ ਬਿਮਾਰ ਹਾਂ। ਕਹਿੰਦੇ ਵੀ ਹੁਣ ਕਹਿੰਦੇ ਮੈਨੂੰ ਇੰਨਾ ਵਿਸ਼ਵਾਸ, ਕਹਿੰਦੇ ਵੀ ਮੈਂ ਇੰਨਾ ਭੈਣ ਕਹਿੰਦੇ ਸੋਚਦੀ ਹਾਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਸਦਕਾ ਜਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਜਾਪ ਦੀ ਕਿਰਪਾ ਸਦਕਾ ਕਹਿੰਦੇ ਕਿ ਮੈਂ ਪੂਰੇ 15-20 ਦਿਨ ਲਗਾਤਾਰ ਕਹਿੰਦੇ ਮੈਂ ਪਾਠ ਕੀਤਾ ਬਿਨਾਂ ਗੈਪ ਦੇ, ਹਰ ਰੋਜ਼ ਇੱਕ ਜਪਜੀ ਸਾਹਿਬ ਦਾ ਪਾਠ, ਇੱਕ ਚੌਪਈ ਸਾਹਿਬ ਦਾ ਪਾਠ ਤੇ ਇੱਕ ਸ਼੍ਰੀ ਸੁਖਮਨੀ ਸਾਹਿਬ ਦਾ ਪਾਠ। ਤੇ ਹਰ ਐਤਵਾਰ ਨੂੰ ਕਹਿੰਦੇ ਮੈਂ ਜੋਤ ਜਗਾਈ। 15-20 ਦਿਨ ਦੇ ਵਿੱਚ ਖਾਲਸਾ ਜੀ ਉਹ ਭੈਣ ਕਹਿੰਦੇ ਕਿ ਸਾਡੇ ਘਰ ਦੇ ਹਾਲਾਤ, ਸਾਡੇ ਘਰ ਦੇ ਵਿੱਚ ਬਰਕਤ, ਕਹਿੰਦੇ ਜਿਵੇਂ 50% ਮੈਨੂੰ ਪੂਰਾ ਫਰਕ ਪੈ ਗਿਆ ਸਾਡੇ ਘਰ ਦੇ ਵਿੱਚ। ਕਹਿੰਦੇ ਵੀ ਮੈਨੂੰ ਇਸ ਤਰ੍ਹਾਂ ਲੱਗਿਆ ਹੈ ਵੀ ਜਿਵੇਂ ਸਾਡੇ ਘਰ ਦੇ ਵਿੱਚ ਜੇ ਕੁਝ ਹੈ ਵੀ ਸੀ ਤਾਂ ਕਿ ਉਹ ਭੈਣ ਦਾ ਕਹਿਣਾ ਇਹੀ ਆ ਖਾਲਸਾ ਜੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ, ਜਿੱਥੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਦੀ ਆ, ਉੱਥੇ ਕੋਈ ਵੀ ਮਾੜੀ ਚੀਜ਼ ਨਹੀਂ ਰਹਿ ਸਕਦੀ। ਜੇ ਆਪਣੇ ਘਰ ਦੇ ਵਿੱਚ ਆਪਾਂ ਨੂੰ ਇਸ ਚੀਜ਼ ਦੀ ਵੀ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਘਰ ਦੇ ਵਿੱਚ ਜੋਤ ਜਗਾਇਆ ਕਰੋ ਜੀ। ਤੇ ਜੋਤ ਜਗਾਉਣ ਦੇ ਸਮੇਂ ਤੁਸੀਂ ਬਹੁਤ ਧਿਆਨ ਦੇ ਨਾਲ ਜੋਤ ਜਗਾਉਣੀ ਹੈ ਜੀ, ਕਿਉਂਕਿ ਜਿੰਨੀ ਆਪਾਂ ਸੁਚਮਤਾ ਰੱਖਾਂਗੇ ਸ਼ਹੀਦ ਸਿੰਘ ਓਨੀ ਸੁਚਮਤਾ ਤੋਂ ਖੁਸ਼ ਹੁੰਦੇ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ 15-20 ਦਿਨ ਮੈਂ ਲਗਾਤਾਰ ਜੋਤ ਜਗਾਈ, ਸਾਨੂੰ ਇਸ ਤਰ੍ਹਾਂ ਲੱਗਾ ਕਿ ਸਾਡੇ ਘਰ ਦੇ ਵਿੱਚ ਫਰਕ ਪੈਣ ਲੱਗਾ ਏ। ਕਹਿੰਦੇ ਮੈਂ ਉਸੇ ਤਰ੍ਹਾਂ ਰੈਗੂਲਰ ਪਾਠ ਤੇ ਜੋਤ ਜਗਾਉਂਦੀ ਰਹੀ ਹਰ ਐਤਵਾਰ ਨੂੰ। ਤੇ ਕਹਿੰਦੇ ਮੈਨੂੰ 5-6 ਮਹੀਨੇ ਹੋ ਗਏ ਨੇ ਸਾਡੇ ਘਰ ਦੇ ਵਿੱਚ, ਕਹਿੰਦੇ ਬਹੁਤ ਵਧੀਆ ਮਾਹੌਲ ਏ। ਅਸੀਂ ਕਹਿੰਦੇ ਪਾਠ ਹੁਣ ਸਾਰਾ ਪਰਿਵਾਰ ਵੀ ਕਰਦੇ ਹਾਂ। ਉਹੀ ਕਹਿੰਦੇ ਓਨੀ ਸਾਡੇ ਕੋਲ ਜ਼ਮੀਨ ਜਾਇਦਾਦ ਜਿੰਨੀ ਪਹਿਲਾਂ ਸੀ, ਜਿੰਦੇ ਵਿੱਚ ਬਰਕਤ ਨਹੀਂ ਸੀ ਪੈਂਦੀ, ਕਹਿੰਦੇ ਓਨੀ ਹੀ ਹੋਣੇ। ਤੇ ਹੁਣ ਅਸੀਂ ਆਪਣਾ ਘਰ ਵੀ ਇੱਕ ਨਵਾਂ ਬਣਾਉਣਾ ਸ਼ੁਰੂ ਕੀਤਾ ਹੋਇਆ ਹੈ, ਵੀ ਸਾਡਾ ਘਰ ਪਹਿਲਾਂ ਬਣਿਆ ਨਹੀਂ ਸੀ ਹੋਇਆ। ਤੇ ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੈ। ਹੁਣ ਭੈਣ ਕਹਿੰਦੇ ਕਿ ਹਰ ਐਤਵਾਰ ਨੂੰ ਕੋਈ ਨਾ ਕੋਈ ਕੰਮ ਭਾਵੇਂ ਛੁੱਟ ਜਾਵੇ, ਕਹਿੰਦੇ ਪਰ ਮੈਂ ਜੋਤ ਜਗਾਉਣੀ ਨਹੀਂ ਛੱਡੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਇਹ ਵੀ ਦੱਸਦੇ, ਕਹਿੰਦੇ ਕਿ ਮੈਂ ਚੁਪਹਿਰਾ ਸਾਹਿਬ ਦੇ ਬਾਰੇ ਵੀ ਸੁਣਿਆ ਹੈ, ਕਹਿੰਦੇ ਪਰ ਮੈਂ ਹਜੇ ਕੱਟਣਾ ਨਹੀਂ ਸ਼ੁਰੂ ਕੀਤਾ ਕਿਉਂਕਿ ਘਰ ਦਾ ਕੰਮ ਚੱਲ ਰਿਹਾ। ਜਦੋਂ ਘਰ ਕੰਪਲੀਟ ਹੋ ਗਿਆ, ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਮੈਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਵੀ ਕੱਟਣਾ ਸ਼ੁਰੂ ਕਰਨਾ ਹੈ। ਇਸ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਣ ਦੇ ਨਾਲ ਭੈਣ ਦੇ ਘਰ ਦੇ ਵਿੱਚ ਸੁਖ ਸ਼ਾਂਤੀ ਆਈ, ਬਰਕਤ ਪਈ। ਜੋ ਕਿ ਉਹਨਾਂ ਦੇ ਘਰ ਦੇ ਵਿੱਚ ਲੱਗਦਾ ਸੀ ਕਿਸੇ ਮਾੜੀ ਚੀਜ਼ ਦਾ ਸਾਇਆ ਹੈ ਜਾਂ ਕਿਸੇ ਦਾ ਕੁਛ ਕੀਤਾ ਕਰਾਇਆ ਹੈ, ਇਹ ਸਭ ਚੀਜ਼ਾਂ ਤੋਂ ਵੀ ਖਾਲਸਾ ਜੀ ਉਹ ਭੈਣ ਕਹਿੰਦੇ ਕਿ ਅਸੀਂ ਕੋਈ ਜਗ੍ਹਾ ਨਹੀਂ ਸੀ ਛੱਡੀ, ਕੋਈ ਪੰਡਤ ਨਹੀਂ ਸੀ ਛੱਡਿਆ, ਕੋਈ ਸਿਆਣਾ ਨਹੀਂ ਸੀ ਛੱਡਿਆ, ਤਾਂ ਪਰ ਕਹਿੰਦੇ ਜਦੋਂ ਅਸੀਂ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕੀਤੀ, ਇਹ ਸਭ ਚੀਜ਼ਾਂ ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਤੇ ਸਦਕਾ ਸਭ ਦੂਰ ਹੋ ਗਈਆਂ। ਇਸ ਤਰ੍ਹਾਂ ਖਾਲਸਾ ਜੀ ਜਿਹੜੇ ਵੀ ਘਰਾਂ ਦੇ ਵਿੱਚ ਜੋਤ ਜਗਦੀ ਏ, ਉੱਥੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੁੰਦੀ ਏ। ਸੋ ਖਾਲਸਾ ਜੀ ਇਹ ਸੀ ਭੈਣ ਦੀ ਹੱਡ ਬੀਤੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਹੀ ਭੈਣ ਭਰਾਵਾਂ ਦੇ ਕਾਰਜ ਸਫਲ ਕਰਨੇ, ਸਾਰੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।